ਗੁਰ ਬਿਨ ਘੋਰ ਅੰਧਾਰ ਜੀ, ਏਤੇ ਚਾਨਣ ਹੋਂਦਿਆਂ। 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 ਏਤੇ ਚਾਨਣ ਹੋਂਦਿਆਂ, ਏਤੇ ਚਾਨਣ ਹੋਂਦਿਆਂ। ਏਤੇ ਚਾਨਣ ਹੋਂਦਿਆਂ, ਏਤੇ ਚਾਨਣ ਹੋਂਦਿਆਂ। ਗੁਰ ਬਿਨ ਘੋਰ ਅੰਧਾਰ ਜੀ, ਏਤੇ ਚਾਨਣ ਹੋਂਦਿਆਂ। ਗੁਰ ਬਿਨ ਘੋਰ ਅੰਧਾਰ ਜੀ, ਏਤੇ ਚਾਨਣ ਹੋਂਦਿਆਂ।
ਬਲਿਹਾਰੀ ਗੁਰ ਆਪਣੇ ਦਿਵਾੜੀ ਸਦਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ।
ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ।
ਮੇਰੇ ਪਿਆਰੇ, ਮੇਰਾ ਬੇੜਾ ਪਾਰ ਕਰੀਂ। ਮੇਰੇ ਪਿਆਰੇ, ਮੇਰਾ ਬੇੜਾ ਪਾਰ ਕਰੀਂ।
ਮੇਰਾ ਬੇੜਾ ਪਾਰ ਕਰੀਂ। ਮੇਰੇ ਪਿਆਰੇ, ਮੇਰਾ ਬੇੜਾ ਪਾਰ ਕਰੀਂ।
ਪਿਆਰੇ, ਮੇਰਾ ਬੇੜਾ ਪਾਰ ਕਰੀਂ। ਮੇਰੇ ਪਿਆਰੇ, ਮੇਰਾ ਬੇੜਾ ਪਾਰ ਕਰੀਂ।
ਵਾਹਿਗੁਰੂ ਮੇਰਾ ਬੇੜਾ ਪਾਰ ਕਰੀਂ, ਵਾਹਿਗੁਰੂ ਮੇਰਾ ਬੇੜਾ ਪਾਰ ਕਰੀਂ।
ਮੇਰਾ ਬੇੜਾ ਪਾਰ, ਵਾਹਿਗੁਰੂ, ਮੇਰਾ ਬੇੜਾ ਪਾਰ ਕਰੀਂ। ਮੇਰਾ ਬੇੜਾ ਪਾਰ ਕਰੀਂ, ਵਾਹਿਗੁਰੂ, ਬੇੜਾ ਪਾਰ ਕਰੀਂ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ।
ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਮੇਰਾ ਬੇੜਾ ਪਾਰ ਕਰੀਂ।
ਆਓ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ ਹੈ। ਸਤਿਗੁਰੂ ਪਾਤਸ਼ਾਹ ਮਿਹਰ ਕਰਨ, ਅੱਜ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਹਨ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਏ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਉਹਨਾਂ ਤੋਂ ਬਾਅਦ ਗੁਰੂ ਅਮਰਦਾਸ ਜੀ ਮਹਾਰਾਜ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚਖੰਡ ਜਾਂਦੇ ਨੇ। ਗੁਰੂ ਅਮਰਦਾਸ ਜੀ ਦੀ ਕਮਾਈ ਵੇਖ ਕੇ ਉਹਨਾਂ ਤੇ ਗੁਰਤਾ ਗੱਦੀ ਦੀ ਕਿਰਪਾ ਕੀਤੀ। ਗੁਰੂ ਅੰਗਦ ਦੇਵ ਜੀ ਮਹਾਰਾਜ ਭਾਈ ਬਾਬਾ ਬੁੱਢਾ ਜੀ ਨੂੰ ਬੁਲਾਉਂਦੇ ਨੇ, ਕਹਿੰਦੇ ਬਾਬਾ ਬੁੱਢਾ ਜੀ, ਅਸੀਂ ਹੁਣ ਨਿਰੰਕਾਰ ਦੇ ਦੇਸ਼ ਨੂੰ ਜਾਣਾ ਚਾਹੁੰਦੇ ਹਾਂ ਤੇ ਤੁਸੀਂ ਇਸ ਤਰ੍ਹਾਂ ਕਰੋ, ਬਾਬਾ ਅਮਰਦਾਸ ਨੇ ਗੁਰੂ ਨਾਨਕ ਦੇ ਘਰ ਦੀ ਸੇਵਾ ਬੜੀ ਕੀਤੀ ਹੈ, ਇਹਨੂੰ ਗੁਰਤਾ ਗੱਦੀ ਦਾ ਤਿਲਕ ਲਾ ਦਿਓ। ਬਾਬਾ ਬੁੱਢਾ ਜੀ ਨੇ ਤਿਆਰੀ ਕੀਤੀ, ਬਾਬਾ ਅਮਰਦਾਸ ਜੀ ਨੂੰ ਸੁੱਚੇ ਬਸਤਰ ਪਵਾਏ ਗਏ, ਗੁਰਤਾ ਗੱਦੀ ਦਾ ਤਿਲਕ ਲਾਇਆ ਗਿਆ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ 5 ਪੈਸੇ ਨਾਰੀਅਲ ਰੱਖ ਕੇ ਨਮਸਕਾਰ ਕੀਤੀ ਤੇ ਪਰਿਕਰਮਾ ਕਰਕੇ ਸੰਗਤ ਨੂੰ ਬਚਨ ਕਰਦੇ ਨੇ, ਭਾਈ ਹੁਣ ਸਾਡਾ ਸਮਾਂ ਪੂਰਾ ਹੋ ਗਿਆ, ਅਸੀਂ ਨਿਰੰਕਾਰ ਦੇ ਦੇਸ਼ ਨੂੰ ਜਾਣਾ ਹੈ। ਹੁਣ ਤੁਸੀਂ ਬਾਬਾ ਅਮਰਦਾਸ ਨੂੰ ਗੁਰੂ ਅਮਰਦਾਸ ਕਰਕੇ ਮੰਨਣਾ ਹੈ। ਸਾਰੇ ਕਹੋ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਨਾਲੇ ਇਹ ਵਚਨ ਕੀਤਾ, ਗੁਰੂ ਅਮਰਦਾਸ ਜੀ, ਇੱਥੇ ਹੋ ਸਕਦਾ ਤੁਹਾਡੇ ਨਾਲ ਕੋਈ ਦੁਬਿਧਾ ਦਵੈਸ਼ ਹੋਵੇ, ਤੁਸੀਂ ਆਪਣਾ ਬਹੁਤਾ ਸਮਾਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਿਤਾਉਣਾ ਹੈ। ਗੋਇੰਦਵਾਲ ਸਾਹਿਬ ਜਾ ਕੇ ਤੁਸੀਂ ਉਸ ਨਗਰੀ ਨੂੰ ਭਾਗ ਲਾਉਣੇ ਹਨ। ਤੁਸੀਂ ਉੱਥੇ ਸੰਗਤਾਂ ਕੋਲੋਂ ਸੇਵਾ ਕਰਵਾਈ ਹੈ, ਤੁਸੀਂ ਉੱਥੇ ਲੰਗਰ ਚਲਾਏ ਹਨ। ਜਦੋਂ ਅਸੀਂ ਸੱਚਖੰਡ ਚਲੇ ਗਏ, ਸਾਡੇ ਬਾਅਦ ਤੁਸੀਂ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਗੁਰਸਿੱਖੀ ਦਾ ਪ੍ਰਚਾਰ ਕਰਨਾ ਹੈ। ਐਨੀ ਗੱਲ ਕਹਿ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਚਿੱਟੀ ਚਾਦਰ ਲੈ ਕੇ ਲੇਟ ਜਾਂਦੇ ਨੇ ਤੇ ਮਹਾਰਾਜ ਸਰੀਰ ਦਾ ਤਿਆਗ ਕਰਦੇ ਨੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ। ਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ।
ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ।
ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ। ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਨਾਲ ਜੋਤ ਰਲ ਗਈ।
ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਨਾਲ ਜੋਤ ਰਲ, ਹੋ ਨਿਰੰਕਾਰ ਦੇ ਦੇਸ਼ ਵਿੱਚ ਜਾ ਕੇ ਜੋਤ ਵਿੱਚ।
ਲਓ ਜੀ, ਹੁਣ ਮਹਾਰਾਜ ਨੇ ਪਹਿਲਾਂ ਹੀ ਥਾਂ ਦੱਸ ਦਿੱਤੀ ਸੀ ਵੀ ਸਾਡੇ ਸਰੀਰ ਦਾ ਸੰਸਕਾਰ ਕਿੱਥੇ ਕੀਤਾ ਜਾਣਾ। ਜਦੋਂ ਆਪਾਂ ਖਡੂਰ ਸਾਹਿਬ ਜਾਂਦੇ ਨਾ, ਵੱਡੇ ਦਰਬਾਰ ਸਾਹਿਬ, ਉਸ ਥਾਂ 'ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਸੰਸਕਾਰ ਹੋਇਆ। ਸਾਰੇ ਕਹੋ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਜੀ। ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਜਿੱਥੇ ਥਾਂ ਦੱਸੀ ਸੀ, ਉੱਥੇ ਤਿਆਰੀ ਕਰਵਾਈ ਗਈ। ਤੇ ਇੱਧਰ ਜਿਹਦੇ ਵਿਵਾਨ ਤਿਆਰ ਕਰਾਇਆ ਗਿਆ ਵੀ ਜਿਹਦੇ 'ਤੇ ਮਹਾਰਾਜ ਦਾ ਪਵਿੱਤਰ ਸਰੀਰ ਲਿਆਂਦਾ ਜਾਵੇਗਾ ਸੰਸਕਾਰ ਵਾਲੀ ਥਾਂ 'ਤੇ, ਬੜੇ ਸੁੰਦਰ ਮਾਲਿਆਂ ਦੇ ਨਾਲ, ਸੁੱਚੇ ਬਸਤਰਾਂ ਦੇ ਨਾਲ ਵਿਵਾਨ ਸਜਾਇਆ ਗਿਆ। ਫਿਰ ਮਹਾਰਾਜ ਦੇ ਪਾਵਨ ਸਰੀਰ ਨੂੰ ਦਾ ਸੰਸਕਾਰ ਕਰਾ ਕੇ ਤੇ ਉਸ ਵਿਵਾਨ ਦੇ ਵਿੱਚ ਲਟਾਇਆ ਗਿਆ। ਸੰਗਤਾਂ ਸਿਮਰਨ ਕਰਦੀਆਂ ਜਿਹੜਾ ਸੰਸਕਾਰ ਵਾਲਾ ਥਾਂ ਮਹਾਰਾਜ ਨੇ ਨਿਯਤ ਕੀਤਾ ਸੀ, ਉੱਥੇ ਲਿਆਂਦਾ ਗਿਆ ਸਰੀਰ। ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਹਾਂਜੀ, ਤੇ ਬਾਬੇ ਬੁੱਢਾ ਜੀ ਦੇ ਹੁਕਮ ਨਾਲ ਭਾਈ ਦਾਸੂ ਜੀ ਤੇ ਦਾਤੂ ਨੇ ਅਗਨੀ ਦਿੱਤੀ ਹੈ। ਮਹਾਰਾਜ ਜੀ ਦੇ ਪਵਿੱਤਰ ਸਰੀਰ ਦਾ ਸੰਸਕਾਰ ਹੋਇਆ ਹੈ। ਫਿਰ ਸੰਗਤਾਂ ਨੇ ਤਿਆਰੀ ਕੀਤੀ ਹੈ, ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਨੇ। ਸੰਗਤਾਂ ਵੈਰਾਗ ਦੇ ਵਿੱਚ ਹਨ। ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀਰਾਣ, ਹੰਪੀ ਵੰਝਾਂ ਡੂਮਣੀ ਰੋਵਾਂ ਚੀਣੀ ਬਾਣ। ਕੁਛ ਦਿਨ ਬਾਅਦ ਸਾਰੀ ਸੰਗਤ ਦਾ ਇਕੱਠ ਕੀਤਾ ਗਿਆ ਤੇ ਜਿਵੇਂ ਆਪਾਂ ਹੁਣ ਦੁਸਹਿਰਾ ਮਨਾਉਂਦੇ ਹਾਂ, ਜੋ ਵੀ ਉਸ ਸਮੇਂ ਦਾ ਰਿਵਾਜ ਸੀ ਉਸ ਹਿਸਾਬ ਦੇ ਨਾਲ ਉਹ ਦਿਨ ਮਨਾਇਆ ਗਿਆ। ਉਹ ਦਿਨ ਮਨਾਉਣ ਤੋਂ ਬਾਅਦ, ਇਕੱਠ ਤੋਂ ਬਾਅਦ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਚਲੇ ਗਏ। ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਨੇ। ਤੇ ਅਸੀਂ ਜਾਈਏ ਨਾ ਜਦੋਂ ਵੀ, 7-8 ਕਿਲੋਮੀਟਰ ਦਾ ਫਰਕ ਆ, ਜਦੋਂ ਵੀ ਗੋਇੰਦਵਾਲ ਸਾਹਿਬ ਜਾਈਏ ਉੱਥੇ ਬਹੁਤਾ ਸਮਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਬਿਤਾਇਆ, ਖਡੂਰ ਸਾਹਿਬ ਜਾਈਏ ਤੇ ਬਹੁਤਾ ਸਮਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਬਿਤਾਇਆ ਹੈ। ਸੋ ਜਦੋਂ ਗੁਰੂ ਇਤਿਹਾਸ ਸਰਵਣ ਕਰਦੇ ਹਾਂ, ਬੜੀਆਂ ਸਿੱਖਿਆਵਾਂ ਮਿਲਦੀਆਂ। ਗੁਰੂ ਅੰਗਦ ਦੇਵ ਜੀ ਨੇ ਸਾਨੂੰ ਗੁਰੂ ਦਾ ਬਚਨ ਮੰਨਣ ਦੀ ਸਿੱਖਿਆ ਦਿੱਤੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਸਤਿਗੁਰੂ ਪਾਤਸ਼ਾਹ ਕਹਿੰਦੇ ਲਹਿਣਿਆ ਜਾਂ ਗੜਵਾ ਕੱਢ ਕੇ ਲਿਆ ਗਾਰੇ ਵਿੱਚੋਂ, ਗੜਵਾ ਕੱਢ ਕੇ ਲਿਆਂਦਾ, ਹੋਰ ਕੋਈ ਨਾ ਲੈ ਕੇ ਆਇਆ। ਲਹਿਣਿਆ ਮੁਰਦਾ ਖਾ। ਮਹਾਰਾਜ ਕਿੱਧਰੋਂ ਖਾਵਾਂ, ਲੱਤਾਂ ਵਾਲੇ ਪਾਸਿਓਂ ਖਾਵਾਂ ਕਿ ਸਿਰ ਵਾਲੇ ਪਾਸਿਓਂ ਖਾਵਾਂ? ਅੱਧੀ ਰਾਤ ਨੂੰ ਕਹਿੰਦੇ ਜਾ ਸਾਡੇ ਬਸਤਰ ਸੁਕਾ ਕੇ ਲਿਆ। ਲਹਿਣਾ ਅੱਧੀ ਰਾਤ ਨੂੰ ਚਲੇ ਗਿਆ ਜੀ। ਮਹਾਰਾਜ ਕਹਿੰਦੇ ਕਿੱਕਰ ਨੂੰ ਹਲੂਣਾ ਦੇ ਮਠਿਆਈਆਂ ਝੜਨਗੀਆਂ। ਸਾਰੇ ਕਹਿੰਦੇ ਹੁਣ ਬਾਬਾ ਨਾਨਕ ਸਤਰਾ ਬਤਰਾ ਹੋ ਗਿਆ, ਕਿੱਕਰਾਂ ਤੋਂ ਤਾਂ ਸੂਲਾਂ ਝੜਦੀਆਂ, ਮਠਿਆਈਆਂ ਨਹੀਂ ਝੜਦੀਆਂ। ਤੇ ਲਹਿਣੇ ਨੇ ਥੱਲੇ ਚਾਦਰ ਵਿਛਾਈ, ਗੁਰੂ ਤੇ ਵਿਸ਼ਵਾਸ ਕੀਤਾ, ਗੁਰੂ ਦਾ ਬਚਨ ਮੰਨਿਆ, ਥੱਲੇ ਮਠਿਆਈਆਂ ਦਾ ਢੇਰ ਲੱਗ ਗਿਆ।
ਲਹਿਣੇ ਨੇ ਬਚਨ ਮੰਨਣ ਦੀ ਜਾਚ ਦੱਸੀ, ਲਹਿਣੇ ਤੇ ਕਿਰਪਾ ਹੋ ਗਈ। ਅੱਗੇ ਬਾਬਾ ਅਮਰਦਾਸ ਜੀ, ਜੋ ਗੁਰੂ ਅਮਰਦਾਸ ਜੀ ਬਣ ਗਏ, ਉਹਨਾਂ ਨੇ ਸਾਨੂੰ ਸੇਵਾ ਕਰਨ ਦੀ ਜਾਚ ਦੱਸੀ। ਭਾਵੇਂ ਉਮਰ ਜਿੱਡੀ ਵੱਡੀ ਮਰਜ਼ੀ ਹੋ ਜੇ, ਸਰੀਰ ਵਿੱਚ ਬਲ ਹੋਵੇ ਭਾਵੇਂ ਨਾ ਹੋਵੇ, ਮਹਾਰਾਜ ਪੁੱਠੇ ਪੈਰੀ ਜਾਂਦੇ ਬਿਆਸਾਂ ਨੂੰ ਸਿੱਧੇ ਪੈਰੀ ਜਲ ਲੈ ਕੇ ਆਇਆ ਕਰਦੇ ਸੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜੇ ਕੋ ਕਰੇ ਚਿਤ ਲਾਏ ਜੀ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਜੀ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਜੀ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਜੀ, ਸਤਿਗੁਰ ਕੀ ਸੇਵਾ ਸਫਲ ਹੈ। ਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ ਜੀ, ਸਤਿਗੁਰ ਕੀ ਸੇਵਾ ਸਫਲ ਹੈ। ਜੇ ਕੋ ਕਰੇ ਚਿਤ ਲਾਏ, ਗੁਰ ਕੀ ਸੇਵਾ ਸਫਲ ਹੈ।
ਜੀ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿਤ ਲਾਏ ਜੀ, ਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਮਨ ਚਿੰਦਿਆ ਫਲ ਪਾਵਣਾ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਸਤਿਗੁਰ ਕੀ ਸੇਵਾ ਸਫਲ ਹੈ। ਸੋ ਆਓ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਹਰ ਐਤਵਾਰ ਦੀਵਾਨ ਸਜਦੇ ਨੇ, ਆਪ ਜੀ ਸਾਰੇ ਪਹੁੰਚਿਆ ਕਰੋ। ਅਗਲੇ ਐਤਵਾਰ 6 ਤਰੀਕ ਨੂੰ ਇੱਥੇ ਦੀਵਾਨ ਸਜਣਗੇ। ਉਸ ਤੋਂ ਬਾਅਦ ਫਿਰ ਨਵੇਂ ਦਰਬਾਰ ਸਾਹਿਬ ਦੇ ਵਿੱਚ ਐਤਵਾਰ ਵਾਲੇ ਦੀਵਾਨ ਸਜਿਆ ਕਰਨਗੇ। ਸੋ ਜਿਹੜੀ ਬੀਬੀਆਂ ਕੋਲੋਂ ਨਾ ਉੱਤੇ ਚੜ੍ਹ ਨਹੀਂ ਹੁੰਦਾ ਨਾ ਪੌੜੀਆਂ ਚੜ੍ਹ ਕੇ, ਉਹ ਵੀ ਉੱਥੇ ਸੌਖੀਆਂ ਚੜ੍ਹ ਜਾਇਆ ਕਰਨਗੀਆਂ ਸੰਗਤਾਂ। ਸੋ ਕਿਰਪਾ ਹੋ ਗਈ ਸਤਿਗੁਰੂ ਪਾਤਸ਼ਾਹ ਦੀ। ਤੇ ਨਾਲੇ ਬੇਨਤੀ ਹੈ ਸਮੂਹ ਸੰਗਤਾਂ ਨੂੰ, ਪਹਿਲਾਂ ਤੇ 11 ਤਰੀਕ 11 ਅਪ੍ਰੈਲ ਨੂੰ ਚੌਦਸ ਦਾ ਦਿਹਾੜਾ ਐਸੇ ਹਾਲ ਦੇ ਵਿੱਚ ਮਨਾਇਆ ਜਾਵੇਗਾ। 11 ਤਰੀਕ ਦੀ ਚੌਦਸ ਹੈ। ਆਪ ਜੀ ਸਾਰਿਆਂ ਨੇ ਵੱਧ ਚੜ੍ਹ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਉਦੋਂ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਵਿਚਾਰਾਂ ਕੀਤੀਆਂ ਜਾਣਗੀਆਂ, ਵਿਸਾਖੀ ਨੂੰ ਮੁੱਖ ਰੱਖਦਿਆਂ। 11 ਤਰੀਕ ਦੀ ਚੌਦਸ ਹੈ। ਆਪ ਜੀ ਆਪਣੇ ਸੱਜੇ ਖੱਬੇ ਘਰਾਂ 'ਚ ਵੀ ਸੰਗਤਾਂ ਨੂੰ ਦੱਸਣ ਦੀ ਕਿਰਪਾਲਤਾ ਕਰਨੀ ਸਾਰਿਆਂ ਨੇ। ਫਿਰ ਅਗਲਾ ਪ੍ਰੋਗਰਾਮ 15 ਅਪ੍ਰੈਲ ਦਾ ਹੈ, ਜਿਸ ਦਿਨ ਇੱਥੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੀ ਦੂਸਰੀ ਸਾਲਾਨਾ ਬਰਸੀ ਮਨਾਈ ਜਾਵੇਗੀ। ਸੋ ਆਪ ਜੀ ਸਾਰਿਆਂ ਨੇ ਉੱਦਣ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। 13 ਤਰੀਕ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣਗੇ। ਆਪ ਜੀ ਸਾਰਿਆਂ ਨੇ ਤਿੰਨੇ ਦਿਨ ਲਾਹਾ ਲੈਣਾ, 13 ਨੂੰ ਵੀ, 14 ਨੂੰ ਵੀ ਤੇ 15 ਨੂੰ ਵੀ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧ ਧੋ ਜਾਈ। ਸੋ ਆਓ ਹੁਣ ਆਨੰਦ ਸਾਹਿਬ ਜੀ ਦੇ ਪਾਠ ਹੋਣਗੇ, ਸਾਰਿਆਂ ਨੇ ਰਲ ਮਿਲ ਕੇ ਆਨੰਦ ਸਾਹਿਬ ਜੀ ਦੇ ਪਾਠ 'ਚ ਬੋਲਣ ਦੀ ਕਿਰਪਾਲਤਾ ਕਰਨੀ ਹੈ ਜੀ।